ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮਾੜੇ ਅਨਸਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਥਾਣਾ ਫੇਸ ਅੱਠ ਮੋਹਾਲੀ ਦੀ ਮਾਰਕੀਟ ਸੈਕਟਰ ਅਠਾਹਠ ਵਿਖੇ ਸਵੇਰੇ ਦੋ ਵਜੇ ਉਸ ਸਮੇਂ ਗੋਲੀਆਂ ਚੱਲਣ ਲੱਗੀਆਂ, ਜਦੋਂ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਕੁਝ ਨੌਜਵਾਨਾਂ ਦਾ ਅਰਬਨ ਚਾਹ ਵਾਲੇ ਨਾਲ ਪੰਗਾ ਪੈ ਗਿਆ। ਇਸ ਸਾਰੇ ਕਾਂਡ ਵਿੱਚ ਸਤਵੰਤ ਸਿੰਘ ਨੇ ਜਰਮਨਜੀਤ ਸਿੰਘ ਨੂੰ ਮਾਰ ਦੇਣ ਦੀ ਨੀਅਤ ਨਾਲ ਆਪਣੀ ਪੰਤਾਲੀ ਬੋਰ ਦੀ ਪਿਸਟਲ ਨਾਲ ਦੋ ਵਾਰ ਫਾਇਰ ਵੀ ਕਰ ਦਿੱਤੇ ਤੇ ਜਰਮਨਜੀਤ ਸਿੰਘ ਮਸਾਂ ਭੱਜ ਕੇ ਉਸਨੇ ਆਪਣੀ ਜਾਨ ਬਚਾਈ ਤੇ ਪੁਲਿਸ ਨੇ ਦੋਨਾਂ ਧਿਰਾਂ ਨੂੰ ਜ਼ਖਮੀ ਹਾਲਤ ਵਿੱਚ ਕਾਬੂ ਕੀਤਾ। ਬਹਰਹਾਲ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਪਿਸਤੌਲ ਤੇ ਕਾਰਤੂਸ ਬਰਾਮਦ ਕਰ ਲਿਆ ਹੈ।
ਅਰਲੀ ਮਾਰਨਿੰਗ ਆਪਾਂ ਕਹਿ ਸਕਦੇ ਹਾਂ, ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਰਾਤ ਅ, ਅਰਬਨ ਚਾਏ ਤੇ ਇੱਕ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਅਸੀਂ ਅ, ਸਤਵੰਤ ਸਿੰਘ ਨੂੰ ਕਾਬੂ ਕੀਤਾ ਹੈ। ਇਹਦੇ ਰਿਗਾਰਡ ਦੇ ਵਿੱਚ ਜਰਮਨਜੀਤ ਵੱਲ ਜਰਮਨ ਵੱਲੋਂ ਅਸੀਂ ਮੁਕੱਦਮਾ ਦਰਜ ਕੀਤਾ ਹੈ, ਜਿਹੜਾ ਕਿ ਉੱਥੇ ਅ, ਉਹਦਾ ਓਨਰ ਹੈ ਤੇ ਉਹਦੇ ਅ, ਉੱਥੇ ਉਹਨੇ ਕੋਈ ਅਰਬਨ ਚਾਏ ਤੇ ਉਹਨਾਂ ਦਾ ਝਗੜਾ ਹੋਇਆ ਸੀ ਜਰਮਨ ਦਾ ਤੇ ਸਤਵੰਤ ਦਾ, ਤੇ ਉਹ- ਅ, ਉਹਦੇ ਤੇ ਸ਼- ਸ਼ੌਕੀਨ ਹੈ ਜਿਹੜਾ ਅ, ਬੰਦਾ ਹੈ। ਇਹ ਬੇਸਿਕਲੀ ਪੈਸੇ ਦੇ ਸੱਤ ਅੱਠ ਹਜ਼ਾਰ ਦਾ ਬਿੱਲ ਦਾ ਕੋਈ ਆਪਸੀ ਇਹਨਾਂ ਦਾ ਰੌਲਾ ਸੀ, ਜਿਹਦੇ ਲੈਣ ਲਈ ਇਹ ਉੱਥੇ ਗਏ ਸੀਗੇ ਤੇ ਉੱਥੇ ਜਦੋਂ ਇੱਕ ਦੂਜੇ ਨਾਲ ਝਗੜਾ ਕਰਨ ਲੱਗੇ ਤੇ ਉਹਦੇ 'ਚ ਸਤਵੰਤ ਸਿੰਘ ਨੇ ਅ, ਆਪਣੇ ਜਰਮਨ ਜਿਹੜਾ ਮਦਈ ਮੁਕੱਦਮਾ ਹੈ ਉਹਦੇ ਵੱਲ ਨੂੰ ਫਾਇਰ ਮਾਰਿਆ, ਜਿਹਨੇ ਆਪਣੇ ਹੱਥ ਨਾਲ ਉਹਨੂੰ ਉੱਪਰ ਕਰ ਲਿਆ ਤੇ ਅ, ਉਹ- ਅ, ਉਸ ਦੀ ਸਟੇਟਮੈਂਟ ਤੇ ਲੜਾਈ ਦੌਰਾਨ ਵੀ ਇਹਨਾਂ ਦੇ ਸੱਟਾਂ ਵੱਜੀਆਂ ਸੀ ਤੇ ਉਹਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕੀਤਾ ਸੀ ਛਿਆਸੀ ਨੰਬਰ ਉਨੱਤੀ ਨੌ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ ਦੀ ਦੋ ਤਿੰਨ ਪੰਜ ਬੀਐਨਐਸ।
ਸਰ, ਇਹ ਜਿਹੜਾ ਅਕਿਊਜ਼ ਹੈ ਕੀ ਕਰਦਾ ਜੀ?
ਇਹ
ਅਕਿਊਜ਼ ਜਿਹੜਾ ਹੈ, ਉਹ ਕੀ ਕਰਦਾ ਹੈ?
ਇਹ ਜਿਹੜਾ ਹੈ, ਅਜੇ ਤੱਕ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਤੇ ਸਾਨੂੰ ਪਤਾ ਲੱਗਾ ਹੈ ਵੀ ਇਹ ਅ, ਫੌਜ ਦੇ ਵਿੱਚੋਂ ਅ, ਫੌਜ ਦਾ ਮੁਲਾਜ਼ਮ ਹੈ, ਪਰ ਉੱਥੋਂ ਐਬਸੈਂਟ ਚੱਲ ਰਿਹਾ ਹੈ। ਸੋ ਇਹਦੇ ਵਿੱਚ ਅਸੀਂ ਇਹਦੇ ਵਿੱਚ ਜਿਹੜਾ ਮੁਕੱਦਮਾ ਦਿੱਤਾ ਹੈ ਪੱਚੀ ਸਤਾਈ ਚੁਰੰਜਾ ਉਨਾਹਠ ਦਾ ਵੀ ਦਿੱਤਾ ਹੈ। ਅ, ਪੰਤਾਲੀ ਬੋਰ ਦਾ ਇੱਕ ਪਿਸਟਲ ਅਸੀਂ ਰਿਕਵਰ ਕੀਤਾ ਹੈ, ਅ, ਦੋਸ਼ੀ ਪਾਸੋਂ ਤੇ ਦੋ ਜਿੰਦਾ ਰੌਂਦ ਤੇ ਦੋ ਕਾਰਤੂਸ ਸਾਨੂੰ ਮਿਲੇ।
ਸਮਰਾਲਾ ਦੇ ਨਜ਼ਦੀਕੀ ਪਿੰਡ ਗੜੀ ਤਰਖਾਣਾ ਤੋਂ ਪ੍ਰਵਾਸੀ ਖੇਤ ਮਜ਼ਦੂਰ ਲੇਬਰ ਨੂੰ ਟੈਂਪੂ ਵਿੱਚ ਭਰ ਕੇ ਲੈ ਜਾਂਦਾ ਹੋਇਆ ਟੈਂਪੂ ਸੜਕ ਤੇ ਲੱਗੇ ਹੋਏ ਦਰਖਤ ਨਾਲ ਜਾ ਟਕਰਾਇਆ, ਜਿਸ ਨਾਲ ਕਰੀਬ ਬਾਰਾਂ ਖੇਤ ਮਜ਼ਦੂਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਹਨ, ਜਿੱਥੇ ਇਹਨਾਂ ਦਾ ਇਲਾਜ ਚੱਲ ਰਿਹਾ ਹੈ।
ਗੜੀ ਨਹਿਰ ਤੇ ਐਕਸੀਡੈਂਟ ਹੋ ਗਿਆ ਸੀ।
ਅੱਛਾ।
ਹਾਂਜੀ।
ਕਿੰਨੇ ਬੰਦੇ ਫੱਟੜ ਹੋਏ?
ਤਕਰੀਬਨ ਚਾਰ ਪੰਜ ਬੰਦੇ ਜ਼ਖਮੀ ਨੇ ਜੀ, ਬਾਕੀ ਤਾਂ ਹਲਕਾ ਠੀਕ ਠਾਕ ਨੇ, ਬੱਚੇ ਵੀ ਹੈਗੇ ਨਾ ਛੋਟੇ ਛੋਟੇ।
ਗੱਡੀ ਕਿਹੜੀ ਸੀ ਜਿਹਦਾ ਐਕਸੀਡੈਂਟ?
ਗੱਡੀ ਦਿਹਾੜੀ ਜਾਂਦੇ ਸੀ ਇਹਨਾਂ ਨੇ ਜੀ, ਦਿਹਾੜੀ ਤੇ ਫਿਰ ਉਧਰੋਂ ਕੱਟ ਮਾਰ ਕੇ ਇੱਕ ਸਪੇਤੇ ਦਾ ਬੂਟੇ ਦੇ ਵਿੱਚ ਲੱਗਿਆ ਬਹੁਤ ਜ਼ੋਰ ਨਾਲ। ਜੇ ਸਪੇਤਾ ਬੂਟਾ ਨਹੀਂ ਹੁੰਦਾ ਜੀ, ਉਹ ਗੱਡੀ ਨਹਿਰ ਦੇ ਵਿੱਚ ਜਾ ਵੜਨਾ ਸੀ। ਤਾਂ ਸ਼ੁਕਰ ਕਰੋ ਸਪ- ਸਪੇਤੇ ਦਾ ਬੂਟਾ ਆ ਕੇ ਥੋੜਾ ਬਚਾਵ ਹੋ ਗਿਆ ਤੇ ਹੁਣ ਪਰ ਜ਼ਖਮੀ ਨੇ ਬਾਕੀ।
ਹਲੇ ਗੱਡੀ ਤੋਂ ਨਿਕਲੇ ਹੀ ਸੀਗੇ?
ਹਾਂ, ਗੱਡੀ ਗੱਡੀ ਤੋਂ ਨਿਕਲਣ ਦਿਹਾੜੀ ਜਾਂਦਾ ਸੀ ਖੇਤਾਂ ਦੇ ਵਿੱਚ।
ਜਾਣਾ ਕਿੱਥੇ ਸੀ?
ਖੇਤਾਂ 'ਚ ਦਿਹਾੜੀ ਕਰਦੇ ਸੀ ਜੀ।
ਅੱਛਾ, ਟੋਟਲ ਕਿੰਨੇ ਜਣੇ ਸੀਗੇ ਗੱਡੀ 'ਚ ਸਵਾਰ?
ਹਾਂਜੀ। ਟੋਟਲ ਤਕਰੀਬਨ ਹੋਣਾ ਜੀ ਸੱਤ ਅੱਠ ਦਿਨ, ਹਾਂ, ਇੰਨਾ ਕੁ ਹੋਣਾ ਜੀ।
ਅੱਛਾ, ਕੀ ਗੱਲਬਾਤ ਹੋਈ?
ਵੀਰੇ, ਮੋੜ ਤੇ ਖੜੇ ਸੀ ਅਸੀਂ ਸਾਰੇ ਜਣੇ ਉੱਥੇ, ਤੇ ਮੋੜ ਤੋਂ ਆਈ ਆ ਗੱਡੀ ਇੱਕ ਲੱਖ ਤੇ ਰੇਸ ਦੇ ਕੇ ਖਿੱਚ ਕੇ ਲੱਗੀ ਆ ਅੰਬ 'ਚ, ਤੇ ਉਸ ਤੋਂ ਬਾਅਦ ਜਿਹੜੀ ਸੀਗੀ ਪ- ਵਿੱਚ ਪੇਸ਼ੈਂਟ, ਉਹਨਾਂ ਨੂੰ ਅਸੀਂ ਐਂਬੂਲੈਂਸਾਂ ਨੂੰ ਫੋਨ ਕੀਤਾ ਤੇ ਨਹੀਂ ਸੀ ਮਿਲੀਆਂ, ਤੇ ਇਸ ਕਰਕੇ ਅਸੀਂ ਉਧਰੋਂ ਚੱਕ ਕੇ ਸਮਰਾਲੇ ਲੈ ਕੇ ਆ ਕੇ ਇਲਾਜ ਕਰਵਾਤਾ ਵਾ।
ਬਾਈ ਸਾਲਾ ਦਵਿੰਦਰ ਸਿੰਘ ਵਾਸੀ ਬੁੱਕਣਵਾਲਾ ਰੋਡ ਮੋਗਾ ਦੀ ਅੱਜ ਕੋਈ ਜ਼ਹਿਰੀਲੀ ਦਵਾਈ ਨਿਗਲਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਹੈ। ਦਵਿੰਦਰ ਸਿੰਘ ਨੇ ਇਲਾਜ ਦੌਰਾਨ ਆਪਣੀ ਵੀਡੀਓ ਬਣਾ ਕੇ ਵਾਇਰਲ ਵੀ ਕਰ ਦਿੱਤੀ। ਅਜਿਹਾ ਹੀ ਇੱਕ ਦਿਨ ਪਹਿਲਾਂ ਦਵਿੰਦਰ ਸਿੰਘ ਨੂੰ ਉਸਦੇ ਵਾਰਡ ਦੇ ਐਮਸੀ ਬੂਟਾ ਸਿੰਘ ਅਤੇ ਇੱਕ ਪੁਲਿਸ ਮੁਲਾਜ਼ਮ ਦੋਵਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ ਅਤੇ ਦਵਿੰਦਰ ਤੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਕਾਰਨ ਉਸਨੇ ਬੀਤੀ ਦੇਰ ਸ਼ਾਮ ਜ਼ਹਿਰੀਲੀ ਦਵਾਈ ਨਿਗਲ ਲਈ ਅਤੇ ਉਸ ਨੂੰ ਪਹਿਲਾਂ ਮੋਗਾ ਦੇ ਸਰਕਾਰੀ ਹਸਪਤਾਲ ਵਿਖੇ ਰੈਫਰ ਕੀਤਾ ਗਿਆ, ਜਿੱਥੇ ਅੱਜ ਸਵੇਰੇ ਉਸ ਦੀ ਮੌਤ ਹੋ ਗਈ।
ਬੁੱਕਾਂ ਵਾਲਾ ਰੋਡ ਜੀ।
ਤੇ ਕੀ ਅੱਜ ਹਾਦਸਾ ਵਾਪਰਿਆ ਤੁਹਾਡੇ ਨਾਲ?
ਆਸਾ ਮੁੰਡਾ ਇੱਕ ਜਿਹੜਾ ਬੂਟਾ ਐਮਸੀ ਸਾਡੇ ਗਵਾੜ ਦਾ, ਇੱਕ ਇਹ ਤੇ ਇੱਕ ਜੱਸੀ ਕੋਈ ਸਿਪਾਹੀ ਆ, ਇਹ ਮੇਰੇ ਮੁੰਡੇ ਨੂੰ ਤੰਗ ਕਰਦੇ ਹੁੰਦੇ ਸੀਗੇ। ਮੋਟਰਸਾਈਕਲ ਚੋਰੀ ਦਾ ਮੇਰੇ ਮੁੰਡੇ ਦੇ ਸਿਰ ਲਾਉਂਦੇ ਸੀਗੇ। ਕੋਈ ਮੋਟਰਸਾਈਕਲ ਨਹੀਂ, ਮੇਰੇ ਘਰੇ ਵੀ ਵੇਖ ਸਕਦੀ ਪੁਲਿਸ ਜਾ ਕੇ। ਕੋਈ ਮੇਰੇ ਮੁੰਡੇ ਦਾ ਨਾਕ ਸੀਗਾ ਇਹ। ਮੇਰੇ ਮੁੰਡੇ ਨੂੰ ਦੂਜੀ ਵਾਰ ਤੀਜੀ ਵਾਰ ਇਹ ਪੁੱਠੇ ਕੰਮਾਂ 'ਚ ਫਸਾਉਣ ਨੂੰ ਫਿਰਦਾ ਸੀ, ਕਹਿੰਦਾ ਪੈਸੇ ਲੈ ਕੇ ਦੇ।
ਤੁਹਾਡਾ ਅਹ, ਜੱਸਾ ਤੇ ਕੌਣ ਆ ਦੋਸ਼ੀ?
ਇੱਕ ਜੱਸੀ ਪੁਲਿਸ ਵਾਲਾ, ਇੱਕ ਬੂਟਾ ਬੂਟਾ ਐਮਸੀ, ਇਹ ਸਾਡੇ ਗਵਾੜ ਦਾ ਹੀ ਆ।
ਕਿਹੜੇ ਵਾਰਡ ਦਾ? ਕਦੋਂ ਤੋਂ ਤੰਗ ਪਰੇਸ਼ਾਨ ਕਰ ਰਿਹਾ ਸੀ?
ਇਹ ਹੋ ਗਏ ਸੀ ਸਾਲ ਡੇਢ ਸਾਲ ਮੇਰੇ ਮੁੰਡੇ ਨੂੰ ਕਰਦੇ ਨੂੰ।
ਤੇ ਹੁਣ ਕੀ ਹੋਇਆ ਫਿਰ ਅੱਜ?
ਹੁਣ ਮੇਰੇ ਮੁੰਡੇ ਨੇ ਪਤਾ ਨਹੀਂ ਕੀ ਖਾ ਗਿਆ ਬਾਈ।
ਕਦੋਂ ਖਾਧਾ ਸੀ ਇਹਨੇ?
ਇਹ ਕੱਲ ਛੇ ਵਜੇ ਦੀ ਗੱਲ ਆ।
ਜਦੋਂ ਉਹਨਾਂ ਨੇ ਫੋਨ ਤੇ ਧਮਕੀਆਂ ਦਿੱਤੀਆਂ
ਕਿ ਮੁੰਡੇ ਦਾ ਕੀ ਨਾਮ ਹੈ?
ਬਸਾ ਦਵਿੰਦਰ ਸਿੰਘ,
ਕੀ ਨਾ, ਉਮਰ ਕਿੰਨੀ ਹੈ?
ਜਦੋਂ ਮੁੰਡੇ ਨੂੰ ਧਮਕੀਆਂ ਦਿੱਤੀਆਂ,
ਉਮਰ ਵੀਹ ਕੁ ਸਾਲ ਦੀ ਆ।
ਵਿਆਹ ਵਿਆਹ
ਜਦੋਂ ਮੁੰਡੇ ਨੂੰ ਧਮਕੀਆਂ ਦਿੱਤੀਆਂ ਉਦੋਂ ਮੁੰਡੇ ਹਾਲੇ ਤਾਂ ਮੁੰਡੇ ਦੀ ਵਹੁਟੀ
ਹਾਂ, ਵਿਆਹਿਆ, ਮਹੀਨਾ ਹੋਇਆ ਮਸਾਂ ਵਿਆਹ ਨੂੰ।
ਇੱਕ ਮਹੀਨਾ ਪਹਿਲਾਂ ਹੋਇਆ।
ਦੇ ਮਹਿੰਦੀ ਦਾ ਰੰਗ ਨਹੀਂ ਲਿਆ। ਮੇਰੇ ਨੂੰ ਪੁੱਤ,
ਹੁਣ ਕੀ ਮੰਗ ਕਰਦੇ ਹੋ?
ਹੈਂ,
ਮੇਰੇ ਨੂੰ ਪੁੱਤ ਨੂੰ ਚੰਗੇ ਨਹੀਂ
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਆਹੀ ਮੰਗ ਕਰਦੇ ਨੂੰ
ਲੱਗੇ। ਹਾਏ, ਮੇਰੇ ਨੂੰ ਪੁੱਤ ਨੂੰ ਚੰਗੇ ਨਹੀਂ ਲੱਗੇ ਤੋਤੀ ਨੂੰ।
ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਬਸ ਸਿਰਫ ਚੋਰੀ ਦਾ ਇਲਜ਼ਾਮ ਲਾਉਂਦਾ ਸੀ ਉਹਦੇ?
ਹਾਏ
ਹਾਂ, ਚੋਰੀ ਦਾ ਇਲਜ਼ਾਮ ਸਾਡੇ ਨਿਕਲਿਆ, ਸਾਡੇ ਮੁੰਡੇ ਕੋਲੇ ਨਹੀਂ ਕੁਛ ਵੀ ਨਹੀਂ ਕਿਤੇ।
ਹਾਏ ਭਾਈ, ਮੇਰਾ ਮੁੰਡਾ ਗਿਆ ਵੇ।
ਲੜਕਾ ਹੈ ਕੋਈ ਦਵਿੰਦਰ ਸਿੰਘ ਨਾਮ ਦਾ, ਉਹ ਤੇ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਆਪਣੀ ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ, ਤੇ ਉਹ ਜਿਹੜੀ ਹੈ ਡੈੱਡ ਬੋਡੀ ਉਹ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ ਹੈ ਤੇ ਉਹਦੇ ਪਰਿਵਾਰਕ ਮੈਂਬਰ ਦਾ ਬਿਆਨ ਲਿਖ ਕੇ ਜੈਸੀ ਕਾਰਵਾਈ ਬਣਦੀ ਹੋਏਗੀ ਉਹ ਅਮਲ 'ਚ ਲਿਆਂਦੀ ਜਾਏਗੀ।
ਕੋਈ ਸਾਹਮਣੇ ਆਈ?
ਇਹ ਵਾਪਰਿਆ ਜੀ, ਇਹ ਮੇਰਾ ਸਾਡੂ ਆ। ਉਹ ਮੁੰਡੇ ਦਾ ਅੱਜ ਪੱਚੀ ਦਿਨ ਹੋਏ ਜੀ ਵਿਆਹ ਹੋਏ ਨੂੰ, ਠੀਕ ਹੈ ਜੀ। ਉਹ ਕੋਈ ਮੋਟਰਸਾਈਕਲ ਦਾ ਰੌਲਾ ਸੀਗਾ, ਜਾਣੀ ਕਿ ਇਹ ਜਿਹੜੀ ਗੱਲ ਚੱਲਦੀ ਪਈ ਸੀ ਤੋਤੀ ਐਮਸੀ ਦੀ, ਇਹਨਾਂ ਨਾਲ ਚੱਲਦੀ ਪਈ ਸੀ ਵੀ ਤੁਹਾਡੇ ਮੁੰਡੇ ਦਾ ਮੋਟਰਸਾਈਕਲ ਦੇ ਵਿੱਚ ਨਾਮ ਆ।
ਪਰ ਇਹ ਕਹਿੰਦੇ ਵੀ ਸਾਡੇ ਮੁੰਡੇ ਦਾ ਨਾਂ ਨਹੀਂ ਹੈਗਾ ਨਾਂ ਇਹਦੇ 'ਚ, ਠੀਕ ਹੈ ਜੀ। ਇਹਨਾਂ ਨੇ ਕੋਈ ਗੱਲਬਾਤ ਇਹਨਾਂ ਦੀ ਪੈਸੇ ਧੇਲੇ ਦੀ ਚੱਲਦੀ ਪਈ ਸੀਗੀ, ਉਹ ਦਵਿੰਦਰ ਦੇ ਨਾਲ ਵੀ ਚੱਲਦੀ ਪਈ ਸੀਗੀ ਗੱਲਬਾਤ ਕੋਈ ਪੈਸੇ ਧੇਲੇ ਦੀ।
ਮੇਰੇ ਨਾਲ ਕੋਈ ਪੈਸੇ ਦੀ ਗੱਲ ਨਹੀਂ ਚੱਲੀ ਸੀਗੀ, ਦਵਿੰਦਰ ਨਾਲ ਚੱਲਦੀ ਸੀ,
ਦਵਿੰਦਰ ਕੌਣ?
ਦਵਿੰਦਰ ਨਾਲ ਜਿਹੜਾ ਮੁੰਡਾ ਪੂਰਾ ਹੋ ਗਿਆ ਜੀ, ਠੀਕ ਹੈ ਜੀ।
ਮੇਰੇ ਨਾਲ ਨਹੀਂ।
ਉਹਨੇ ਕੀ ਕੀਤਾ, ਕੱਲ ਸ਼ਾਮੀ ਚਲਾ ਗਿਆ ਉਹ ਸਹੁਰਿਆਂ ਨੂੰ। ਜਦੋਂ ਸਹੁਰਿਆਂ ਨੂੰ ਆਇਆ, ਉਹਨੇ ਆ ਕੇ ਸ਼ਾਮ ਨੂੰ ਸੱਤ ਕੁ ਵਜੇ ਸਿੱਧਾ ਕੋਠੇ ਚੜ੍ਹਿਆ, ਕੋਠੇ 'ਤੇ ਚੜ੍ਹ ਕੇ ਤੇ ਦਵਾਈ ਖਾ ਲਈ। ਉਹਨੇ ਜਦੋਂ ਉਲਟੀਆਂ ਕੀਤੀਆਂ, ਉਹਨੂੰ ਚੱਕ ਕੇ ਇੱਥੇ ਸਰਕਾਰੀ ਚ ਲੈ ਆਏ ਜੀ। ਸਰਕਾਰੀ 'ਚ ਜਾਣੀ ਕਿ ਇਹਨਾਂ ਨੇ ਇੱਥੋਂ ਬਦਲੀ ਕਰਤੀ ਤੇ ਮੈਡੀਸਿਟੀ ਲੈ ਗਏ ਜੀ, ਉੱਥੋਂ ਉਹਦੀ ਲਾਸ਼ ਆ ਗਈ ਜੀ।
ਕੀ ਕਾਰਨ ਜਿਹੜਾ ਸਮਝਦੇ ਹੋ ਤੁਸੀਂ?
ਕਾਰਨ ਇਹ ਆ ਜੀ, ਹੁਣ ਦੇਖੋ ਮਾਤਾ ਪਿਤਾ ਨੂੰ ਪੁੱਛ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ ਜੀ, ਇਨਸਾਫ ਦਿੱਤਾ ਜਾਵੇ, ਕਿਉਂਕਿ ਜਿਨ੍ਹਾਂ ਦਾ ਹੁਣ ਚਲਾ ਗਿਆ ਉਹ ਮੁੜਨਾ ਤਾਂ ਹੈ ਨਹੀਂਗਾ।
ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਪਿੰਡ ਰੱਤਾ ਤੇ ਹਮਲਾ, ਗੰਭੀਰ ਜ਼ਖਮੀ ਕੀਤਾ ਤੇ ਭਾਰਤ ਦੀ ਗੰਭੀਰ ਹਾਲਤ ਨੂੰ ਦੇਖ ਕੇ ਹੋਏ ਉਸ ਨੂੰ ਇਲਾਜ ਦੇ ਲਈ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ, ਜਿੱਥੇ ਦੋ ਦਿਨਾਂ ਦੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਨੂੰ ਕਰਨੈਲ ਸਿੰਘ ਉਰਫ ਕੈਲਾ ਪੁੱਤਰ ਮਾਨ ਸਿੰਘ ਵਾਸੀ ਪੱਤੋ ਹੀਰਾ ਸਿੰਘ, ਥਾਣਾ ਨਿਹਾਲ ਸਿੰਘ ਵਾਲੇ 'ਚ ਆ ਪਿੰਡ ਪੈਂਦਾ ਹੈ। ਉਹਨਾਂ ਦੀ ਕਿਸੇ ਨੇ ਸੱਟਾਂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰਤਾ ਸੀ ਤੇ ਦੌਰਾਨ ਇਲਾਜ ਪੱਚੀ ਨੌ ਦੋ ਹਜ਼ਾਰ ਚੌਵੀ ਨੂੰ ਉਹਨਾਂ ਦੀ ਡੈਥ ਹੋ ਗਈ ਸੀ। ਇਸ ਸੰਬੰਧ 'ਚ ਥਾਣਾ ਨਿਹਾਲ ਸਿੰਘ ਵਾਲੇ ਦੇ ਵਿੱਚ ਇੱਕ ਸੌ ਸਤਵੰਜਾ number F I R register ਕੀਤੀ ਗਈ ਸੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਪੰਜ ਬੀ ਐਨ ਐਸ। ਇਹਦੇ ਵਿੱਚ ਦੋ ਦੋਸ਼ੀ ਪੁਲਿਸ ਟੀਮ ਨੇ ਮੌਕੇ 'ਤੇ ਆਈਡੈਂਟੀਫਾਈ ਕੀਤੇ ਸੀ ਤੇ ਵਿਦਇਨ ਆਵਰਸ, ਚੌਵੀ ਆਵਰਸ ਤੋਂ ਵੀ ਘੱਟ ਟਾਈਮ ਲੱਗਿਆ ਸੀ ਉਹਦੇ ਵਿੱਚ। ਥਾਣਾ ਨਿਹਾਲ ਸਿੰਘ ਵਾਲੇ ਦੀ ਟੀਮ ਨੇ ਐਸ ਪੀ ਡੀ ਸਾਹਿਬ, ਡੀ ਐਸ ਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਬੜਾ ਵਧੀਆ ਕੰਮ ਕੀਤਾ ਤੇ ਦੋਨੇ ਦੋਸ਼ੀ ਜਿਹੜੇ ਨੇ ਉਹ ਫੜ ਲਏ ਤੇ ਉਹਨਾਂ ਤੋਂ ਜਿਹੜੇ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਵੈਪਨ, ਜਿਵੇਂ ਕਿ ਲੋਹੇ ਦਾ ਖੰਡਾ ਤੇ ਇੱਕ ਕਿਰਪਾਨ, ਉਹ ਵੀ ਉਹਨਾਂ ਤੋਂ ਬਰਾਮਦ ਕਰ ਲਿਆ ਹੈ। ਉਹਨਾਂ ਦੋਨਾਂ ਦੋਸ਼ੀਆਂ ਦੀ ਪਛਾਣ ਹੋਈ ਹੈ। ਇੱਕ ਦੋਸ਼ੀ ਹੈ ਇੰਦਰਜੀਤ ਸਿੰਘ ਉਰਫ ਸਨੀ, ਉਹ 'ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ ਥਾਣਾ ਨਿਹਾਲ ਸਿੰਘ ਵਾਲੇ ਦੇ ਵਿੱਚ ਤੇ ਇੱਕ ਜੁਵੇਨਾਈਲ ਹੈਗਾ, ਉਹਦੇ ਕਰਕੇ ਅਸੀਂ ਉਹਦੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਉਹਦੇ ਵੀ ਪਹਿਲਾਂ ਰਿਕਾਰਡ ਹੈਗਾ, ਉਹ 'ਤੇ ਵੀ ਪਹਿਲਾਂ ਪਰਚਾ ਦਰਜ ਹੈ। ਇਹਨਾਂ ਦੀ ਵਜ੍ਹਾ ਰੰਜਿਸ਼ ਆ ਸੀ ਕਿ ਇਹਨਾਂ ਦੇ ਪਹਿਲਾਂ ਵੀ ਲੜਾਈ ਝਗੜੇ ਹੈਗੇ। ਇਹ ਦੋਨੋਂ ਇੱਕ ਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਜਿਹੜੇ ਮਰਨ ਵਾਲੇ ਨੇ ਉਹਨਾਂ ਦੇ ਨਾਲ ਇਹਨਾਂ ਦੇ ਪਹਿਲਾਂ ਵੀ ਰੰਜਿਸ਼ ਚੱਲਦੀ ਸੀ, ਜਿਹਦੇ ਸੰਬੰਧੀ ਪਿਛਲੇ ਸਾਲ ਹੀ ਇੱਕ ਸੌ ਸਤਵੰਜਾ ਨੰਬਰ ਐਫ ਆਈ ਆਰ ਦਰਜ ਹੋਈ ਸੀ ਲੜਾਈ ਝਗੜੇ ਦੀ, ਤਿੰਨ ਸੌ ਤੇਈ, ਤਿੰਨ ਸੌ ਪੱਚੀ, ਤੇ ਉਹਦੇ ਕਰਕੇ ਇਹਨਾਂ ਨੇ ਇਹਦੇ ਸੱਟਾਂ ਮਾਰੀਆਂ ਤੇ ਇਹਨਾਂ ਦੀ ਮੌਤ ਹੋ ਗਈ ਤੇ ਪੁਲਿਸ ਟੀਮ ਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਦੋਨੋਂ ਦੋਸ਼ੀਆਂ ਨੂੰ ਫੜ ਲਿਆ ਤੇ ਜਿਹੜੀ ਵੈਪਨ ਯੂਜ਼ ਹੋਈ ਸੀ ਉਹ ਵੀ ਬਰਾਮਦ ਕਰ ਲਈ।
ਤਰਨਤਾਰਨ ਸ਼ਹਿਰ ਵਿੱਚ ਮੇਨ ਸ਼ਹਿਰ ਬੋੜੀ ਚੌਂਕ ਵਿੱਚ ਪਰਮ ਫੋਟੋ ਸਟੇਟ ਦੁਕਾਨ ਵਿੱਚ ਬੀਤੀ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਕਰਕੇ ਸਾਢੇ ਤਿੰਨ ਲੱਖ ਰੁਪਏ ਅਤੇ ਕੋਪਰ ਦੀ ਬਿਜਲੀ ਵਾਲੀ ਤਾਰ ਚੋਰੀ ਕਰਕੇ ਚੋਰ ਫਰਾਰ ਹੋ ਗਏ। ਇਸ ਮੌਕੇ ਤੇ ਦੁਕਾਨ ਮਾਲਕ ਤੇਜਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਦੁਕਾਨ ਵਿੱਚ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤੇ ਇੱਕ ਉਸ ਦੇ ਕੋਲ ਕਾਫੀ ਸਮੇਂ ਦਾ ਕਿਰਾਏ ਲੈਣ ਵਾਲੇ ਸਨ ਤੇ ਲੇਬਰ ਦੇ ਸਮਾਨ ਖਰੀਦ ਲਈ ਸੱਠ ਹਜ਼ਾਰ ਰੁਪਏ ਤੇ ਕੁੱਲ ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਕਰੀਬ ਗੱਲੇ ਵਿੱਚ ਪਏ ਸਨ ਤੇ ਏਸੀ ਦੀਆਂ ਕੋਪਰ ਤਾਰਾਂ ਵੀ ਚੋਰੀ ਕਰਕੇ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਕਰਕੇ ਉਹ ਸਾਰਾ ਸਮਾਨ ਲੈ ਗਏ।
ਅੱਛਾ, ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਵੀ ਅਸੀਂ ਦੁਕਾਨ ਦਸ ਸਾਢੇ ਦਸ ਵਜੇ ਕੋਠੇ ਵਧਾ ਕੇ ਚਲੇ ਗਏ ਆ ਤੇ ਸਾਨੂੰ ਪਤਾ ਨਹੀਂ ਥੱਲੇ ਕੀ ਹੋਇਆ। ਮੁੜ ਕੇ ਰਾਤ ਸਵੇਰੇ ਅਸੀਂ ਸੱਤ ਸਾਢੇ ਸੱਤ ਥੱਲੇ ਆਏ ਆ, ਆਉਂਦਿਆਂ ਨੂੰ ਗੱਲਾ ਵੀ ਖੁੱਲ੍ਹਾ ਪਿਆ ਵਾ ਤੇ ਸਾਡੀਆਂ ਬਿਜਲੀ ਦੀਆਂ ਤਾਰਾਂ ਵੀ ਲੈ ਗਏ ਆ, ਏਸੀ ਦੀਆਂ ਤਾਰਾਂ ਪਾਈਆਂ ਉਹ ਵੀ ਲੈ ਗਏ ਆ। ਸਾਢੇ ਤਿੰਨ ਲੱਖ ਰੁਪਇਆ ਕੈਸ਼ ਸੀ, ਉਹ ਵੀ ਲੈ ਗਏ।
ਕੀ ਤੁਸੀਂ ਸ਼ੌਪ ਬਣਾ ਰਹੇ ਸ਼ੌਪ ਬਣਾ ਰਹੇ?
ਸ਼ੌਪ ਬਣਾ ਰਹੇ ਸਾਂ, ਦੁਕਾਨਾਂ ਬਣਾ ਰਿਹਾ ਸੀ ਤੇ ਸਾਰਾ ਕੈਸ਼ ਇਕੱਠਾ ਕੀਤਾ ਸੀ, ਦੁਕਾਨਾਂ ਦੇ ਪੈਸੇ ਪੂਸੇ ਦੇਣੇ, ਕੁਛ ਸੀਮਟ ਮੰਗਵਾਉਣਾ, ਕੁਛ ਮੰਗਵਾਉਣਾ। ਉਹ ਥੱਲੇ ਪੈਸੇ ਰਾਤੀ ਰੱਖ ਕੇ ਗਏ ਆ, ਸਾਰੇ ਕੱਢ ਕੇ ਲੈ ਗਏ।
ਤੁਹਾਡੀ ਦੁਕਾਨ ਦਾ ਨਾਂ ਕੀ ਹੈ ਔਰ ਕਿੱਥੇ ਮੌਜੂਦ ਹੈਗੀ ਹੈ?
ਇਹ ਬੋੜੀ ਚੌਂਕ ਸਾਡੀ ਦੁਕਾਨ ਆ, ਪਰਮ ਫੋਟੋ ਸਟੇਟ।
ਪੁਲਿਸ ਦਾ ਪੁਲਿਸ ਵੱਲੋਂ ਕਾਰਵਾਈ ਕੋਈ?
ਕੀ ਮੰਗ ਕਰਦੇ ਜੀ ਹੁਣ?
ਅਜੇ ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਕਾਰਵਾਈ ਨਹੀਂ ਹੋਈ, ਕੋਈ ਨਹੀਂ ਆਇਆ ਅਜੇ ਤੱਕ।
ਕਿੰਨਾ ਕੈਸ਼ ਹੈਗਾ ਜੀ?
ਜਾਂ ਸਾਢੇ ਤਿੰਨ ਲੱਖ ਰੁਪਇਆ।
ਕਿਤੇ ਸ਼ੱਕ ਆ ਤੁਹਾਨੂੰ ਕਿਸੇ ਤੇ?
ਸ਼ੱਕ ਅਜੇ ਤੇ ਕਿਸੇ ਤੇ ਨਹੀਂ ਗਾ, ਸ਼ੱਕ ਤੇ।
ਸੀਆਈਏ ਸਟਾਫ ਖੰਨਾ ਤੇ ਸਮਰਾਲਾ ਪੁਲਿਸ ਨੇ ਇੱਕ ਸੰਯੁਕਤ ਆਪਰੇਸ਼ਨ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਨਸ਼ਾ ਸਪਲਾਈ ਦੀ ਇੱਕ ਵੱਡੀ ਚੇਨ ਤੋੜੀ, ਜਿਸ ਤਹਿਤ ਸੇਬਾਂ ਨਾਲ ਭਰੀ ਜੀਪ ਹੇਠਾਂ ਦੋ ਕੁਇੰਟਲ ਚੂਰਾ ਪੋਸਤ ਲੈ ਕੇ ਆ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਜਿਸ ਦੀ ਪਹਿਚਾਣ ਮੁਹੰਮਦ ਅਲੀ ਵਾਸੀ ਚੰਬਾ ਵਜੋਂ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਦੱਸਿਆ ਕਿ ਸੀਆਈਏ ਸਟਾਫ ਖੰਨਾ ਦੀ ਟੀਮ ਅਤੇ ਸਮਰਾਲਾ ਪੁਲਿਸ ਵੱਲੋਂ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਹੈ।
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਵਿੱਢੀ ਆ, ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਖੰਨਾ ਤੋਂ, ਉਹਨਾਂ ਦੀ ਅਗਵਾਈ ਦੇ ਥੱਲੇ ਸਾਡੇ ਸੀਆਈਏ ਪਾਰਟੀ ਤੇ ਸਾਡੀ ਜਿਹੜੀ ਸਮਰਾਲਾ ਪੁਲਿਸ ਸੀ, ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇਹ ਗੱਡੀ ਅਸੀਂ ਰੋਕੀ ਆ, ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਨੂ ਪੁੱਤਰ ਗੁਲਾਮ, ਜਿਹੜਾ ਇਹ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਜਿਹੜੀ ਬਲੈਰੋ ਪਿਕਅਪ ਰੋਕੀ ਹੈ, ਐਚ ਪੀ ਸੰਤਾਲੀ ਏ ਪੰਦਰਾਂ ਉਣਾਨਵੇਂ ਨੰਬਰ ਹੈ ਇਹਦਾ। ਇਹਦੇ ਵਿੱਚੋਂ ਅਪਰੋਕਸੀਮੇਟ ਇੱਕ ਕੁਇੰਟਲ ਅਠਾਨਵੇਂ ਅਠਾਨਵੇਂ ਪੁਆਇੰਟ ਸਮਥਿੰਗ ਜਿਹੜੇ ਡੋਡੇ ਰਿਕਵਰ ਹੋਏ ਆ ਸਾਨੂੰ, ਜਿਹੜੇ ਅਸੀਂ ਕਬਜ਼ੇ ਲੱਗਾ, ਤਫਤੀਸ਼ ਸਾਡੀ ਜਾਰੀ ਹੈ। ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਆ, ਉਹਦੀ ਖੰਨਾ ਜ਼ਿਲ੍ਹਾ ਦੀ ਸਾਡੀ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਤਰ੍ਹਾਂ ਹੀ ਆਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸਪੀਡੀ ਸਾਹਿਬ ਸੌਰਵ ਜਿੰਦਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸੀਆਈਏ ਇੰਚਾਰਜ, ਇਹ ਬਹੁਤ ਹੀ ਵੱਡੀ ਉਪਲਬਧੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਡੋਡੇ ਜਿਹੜੇ ਫੜੇ।
ਗੱਡੀ ਨੰਬਰ ਕਿੰਨਾ ਹੈ ਜੀ ਤੇ ਟੋਟਲ ਜਿਹੜੀ ਅਮਾਉਂਟ ਆ ਉਹ ਕਿੰਨੀ ਹੈ ਇਹਨਾਂ ਦੀ?
ਨੇ ਸੇਬਾਂ ਵਾਲੀ ਗੱਡੀ ਨੂੰ ਇਹਨਾਂ ਨੇ ਮਾਰਿਆ।
ਇਹ ਸੇਬਾਂ ਦੀ ਜਿਹੜੀ ਬਲੈਰੋ ਪਿਕਅਪ ਹੈ, ਉਹਦੇ ਵਿੱਚ ਇਹ ਦਸ ਬੋਰੀਆਂ ਜਿਹੜੀਆਂ ਥੈਲਿਆਂ ਦੇ ਵਿੱਚ ਪਾਈ ਹੋਈ ਸੀ। ਗੱਡੀ ਦਾ ਨੰਬਰ ਐਚ ਪੀ ਸੰਤਾਲੀ ਏ ਇੱਕ ਪੰਜ ਅੱਠ ਨੌਂ ਹੈ, ਬਲੈਰੋ ਪਿਕਅਪ। ਪਿੱਛੇ ਜਿਹੜੇ ਇਹਦੇ ਵਿੱਚ ਮਾਡਲ ਆਪਰੈਂਡੀ ਸੀ, ਪਿੱਛੇ ਸੇਬ ਭਰੇ ਹੋਏ ਸੀ, ਉਹਦੇ ਅਗਲੇ ਪਾਸੇ ਜਿਹੜੀ ਡੋਡਿਆਂ ਦੀਆਂ ਬੋਰੀਆਂ ਸੀ ਨੇ ਭਰੀਆਂ।
ਸਰ, ਕਿੱਥੇ ਲੈ ਕੇ ਜਾ ਰਹੇ ਸੀ, ਕੁਝ ਦੱਸਿਆ ਇਹਨੇ?
ਇਹ ਤਫਤੀਸ਼ ਦਾ ਪਾਰਟ ਹੈ, ਅਜੇ ਤਾਂ ਅਸੀਂ ਘੰਟਾ ਇੱਕ ਪਹਿਲਾਂ ਫੜੀ ਹੈ, ਰੁਕੇ ਆ, ਸਾਡੀ ਤਫਤੀਸ਼ ਗੋਇੰਗ ਔਨ ਆ, ਉਹ ਤੋਂ ਬਾਅਦ ਇਹਦੇ ਬਾਰੇ ਡਿਸਕਲੋਜ਼ ਕੀਤਾ ਜਾਊ।
ਲੈ ਕੇ ਕਿੱਥੋਂ ਆ ਰਹੇ ਸੀ ਜੀ ਪਰਚੇਜ਼ ਕਰਕੇ?
ਇਹ ਚੰਬੇ ਪਿੰਡ ਤੋਂ, ਚੰਬਾ ਜ਼ਿਲ੍ਹਾ ਹਿਮਾਚਲ ਪ੍ਰਦੇਸ਼।
ਕੋਈ ਡਰੱਗ ਮਨੀ ਵਗੈਰਾ ਬਰਾਮਦ ਹੋਈ ਹੈ ਜੀ?
ਨਹੀਂ ਨਹੀਂ, ਹਜੇ ਨਹੀਂ, ਹਜੇ ਅਸੀਂ ਸਾਡੀ ਤਫਤੀਸ਼ ਗੋਇੰਗ ਔਨ।
ਇੱਕ ਪਾਸੇ ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਤੇ ਦੂਜੇ ਪਾਸੇ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ। ਤੀਸਰਾ ਸੂਬੇ ਦਾ ਗੰਭੀਰ ਮੁੱਦਾ ਨਸ਼ਿਆਂ ਦੀ ਤਸਕਰੀ ਅਤੇ ਗੈਰ ਕਾਨੂੰਨੀ ਧੰਦਾ ਹੈ, ਜੋ ਪਿੰਡਾਂ ਵਿੱਚ ਧੜੱਲੇ ਨਾਲ ਚੱਲ ਰਿਹਾ ਹੈ। ਪੰਜਾਬ ਰਾਜ ਦੇ ਸ਼ਹਿਰੀ ਖੇਤਰ ਪੁਲਿਸ ਲਈ ਸਿਰਦਰਦੀ ਬਣੇ ਸਮਾਜ ਵਿਰੋਧੀ ਅਨਸਰ। ਦੂਸਰੀ ਗੱਲ ਇਹ ਹੈ ਕਿ ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵਿਧਾਨ ਸਭਾ ਵਿੱਚ ਕੈਬਨਿਟ ਮੰਤਰੀਆਂ ਦਾ ਫੇਰ ਬਦਲ ਤੋਂ ਬਾਅਦ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਸੂਬੇ ਭਰ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਡੇ ਪੱਧਰ ਤੇ ਫੇਰ ਬਦਲ ਕੀਤੇ ਗਏ ਹਨ ਤੇ ਆਪਣੇ ਆਪ ਵਿੱਚ ਇੱਕ ਵੱਡਾ ਸਵਾਲ ਹੈ।
ਬਟ ਅਸੀਂ ਸਾਰੇ ਓਵਰਵਰਕ ਟਾਈਮ ਕਰਕੇ ਜਿੰਨੇ ਵੀ ਮੁਲਾਜ਼ਮ ਨੇ, ਉਹ ਪੂਰੀ ਤਨਦੇਹੀ ਨਾਲ ਥਾਣਿਆਂ 'ਚ ਹਾਜ਼ਰ ਰਹਿ ਕੇ ਸੇਵਾ ਨਿਭਾ ਰਹੇ ਹੈ ਤੇ ਜਿੰਨੀ ਦੇਰ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਹੈ ਤੇ ਅਸੀਂ ਪੂਰੀ ਮਿਹਨਤ ਕਰਕੇ ਜੋ ਵੀ ਕਮੀਆਂ ਨੇ ਉਹਨਾਂ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਤੇ ਨਸ਼ੇ ਨੂੰ ਲੈ ਕੇ ਕੀ ਏਜੰਡੇ ਰਹੋਗੇ ਆਉਣ ਵਾਲੇ ਟਾਈਮ ਤੇ?
ਨਸ਼ੇ ਤੋਂ ਤਾਂ ਪੰਜਾਬ ਸਰਕਾਰ ਦੀ ਸਟਾਰਟਿੰਗ ਤੋਂ ਹੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈਗੀ ਹੈ ਤੇ ਜਿਹੜੇ ਵੀ ਵੱਡੇ ਨਸ਼ਾ ਵੇਚਣ ਵਾਲੇ ਬੰਦੇ ਆ, ਉਹਨਾਂ ਨੂੰ ਕਾਬੂ ਕੀਤਾ ਜਾਊਗਾ। ਜੁਆਇੰਟ ਆਪਰੇਸ਼ਨ ਸੀਆਈਏ ਦੇ ਸਪੈਸ਼ਲ ਬ੍ਰਾਂਚ ਨਾਲ ਮਿਲ ਕੇ ਕੀਤੇ ਜਾਣਗੇ ਤੇ ਐਟ the same time ਜਿਹੜੇ ਕੋਈ ਬੰਦੇ ਹੈਗੇ ਆ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ ਜਾਂ ਮਤਲਬ ਜਿਨ੍ਹਾਂ ਦੇ ਘਰ ਦੇ ਬੱਚੇ ਨੂੰ ਸਪੋਰਟ ਕਰਦੇ ਆ ਤੇ ਬੱਚਾ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਉਹਨਾਂ ਦੀ ਵੀ ਅਸੀਂ ਪੂਰੀ ਸਪੋਰਟ ਕਰਾਂਗੇ। ਉਹਨੂੰ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਾਉਣ ਲਈ ਜੇ ਕਿਸੇ ਨੂੰ ਫਾਈਨੈਂਸ਼ੀਅਲ ਸਪੋਰਟ ਦੀ ਜ਼ਰੂਰਤ ਹੈ ਤੇ ਉਹਦੇ ਲਈ ਵੀ ਕੋਈ ਨਾ ਕੋਈ ਹੀਲਾ ਪ੍ਰਬੰਧ ਕੀਤਾ ਜਾਊਗਾ ਤੇ ਜੇ ਉਹਨਾਂ ਨੂੰ ਬਾਅਦ 'ਚੋਂ ਰੀਹੈਬਿਲਿਟੇਸ਼ਨ ਦੀ ਜ਼ਰੂਰਤ ਹੈ ਤਾਂ ਸਾਡੇ ਜਿਹੜੇ ਇੰਪਲੋਇਮੈਂਟ ਜਨਰੇਸ਼ਨ ਡਿਪਾਰਟਮੈਂਟ ਹੈ, ਉਹ ਵੀ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰੂਗਾ ਤੇ ਮਤਲਬ ਅਸੀਂ ਦੋਨੋਂ ਪਾਸੇ, ਸਪਲਾਈ ਤੇ ਡਿਮਾਂਡ ਦੋਨੋਂ ਪਾਸੇ ਕੰਮ ਕਰਾਂਗੇ।
ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਇੱਕ ਨਿੱਜੀ ਯੂਨੀਵਰਸਿਟੀ ਦੇ ਬਾਹਰ ਅੱਧੀ ਦਰਜਨ ਦੇ ਕਰੀਬ ਹਮਲਾਵਰਾਂ ਨੇ ਹਮਲਾ ਕਰ ਦਿੱਤਾ, ਜਿਸ ਨੂੰ ਜ਼ਖਮੀ ਹਾਲਤ ਵਿੱਚ ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਜ਼ਖਮੀ ਦੀ ਪਹਿਚਾਣ ਪ੍ਰਭਜੋਤ ਵਜੋਂ ਹੋਈ ਹੈ। ਪ੍ਰਭਜੋਤ ਨੂੰ ਦੱਸਿਆ ਹੈ ਕਿ ਉਹ ਉਸਦੇ ਸਹਿਪਾਠੀਆਂ ਨੇ ਯੂਨੀਵਰਸਿਟੀ ਦੇ ਬਾਹਰ ਉਸ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਉਸ ਦੇ ਸਿਰ ਦੇ ਬੰਨਿਆ ਰੁਮਾਲ ਵੀ ਲਾਹ ਦਿੱਤਾ ਸੀ।
ਅ, ਪ੍ਰਭਜੋਤ ਸਿੰਘ, ਅ, ਇੱਕੀ ਸਾਲ ਦਾ ਲੜਕਾ ਹੈ, ਲੜਾਈ ਝਗੜੇ ਦਾ ਮਾਮਲਾ ਹੈ। ਪੇਸ਼ੈਂਟ ਸਾਡੇ ਤੋਂ ਅਪਰੋਕਸੀਮੇਟਲੀ ਸੱਤ ਪੰਦਰਾਂ ਪੀ ਐਮ ਤੇ ਆਇਆ ਸੀ। ਐਮਰਜੈਂਸੀ ਟ੍ਰੀਟਮੈਂਟ ਕਰ ਦਿੱਤਾ ਗਿਆ ਤੇ ਪੇਸ਼ੈਂਟ ਨੂੰ ਐਡਮਿਟ ਕਰ ਦਿੱਤਾ ਗਿਆ, ਪਰਚਾ ਵੀ ਕਰ ਦਿੱਤਾ ਗਿਆ ਐਂਡ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।